ਹਾਂਜੀ, ਤੋ ਅਸੀਂ ਪਹੁੰਚ ਗਏ ਹਾਂ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਸ ਐਗਜ਼ੀਬਿਸ਼ਨ ਦੇ ਅੰਦਰ, ਮਿਊਜ਼ੀਅਮ ਦੇ ਅੰਦਰ। ਇਹ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਅਗਰ ਅਸੀਂ ਉਹਨਾਂ ਦੀਆਂ ਉਹ ਖਜ਼ਾਨੇ ਨੂੰ ਦੇਖਣਾ ਹੈ ਤੇ ਸਾਨੂੰ ਜਿਹੜਾ ਹੈ ਬਕਾਇਦਾ ਟਿਕਟ ਪੇ ਕਰਨੀ ਪਏਗੀ। ਤੇ ਟਿਕਟ ਮੇਰੇ ਖਿਆਲ ਸੇ ਪਰ ਮੈਂਬਰ ਜਿਹੜੀ ਹੈ 16 ਪਾਉਂਡ ਹੈ, ਯਾਨੀ ਕਿ 16 ਪਾਉਂਡ ਦੇ ਕਿੰਨੇ ਹੋ ਗਏ? 1600 ਰੁਪਈਆ। 1600 ਰੁਪਈਆ ਅਸੀਂ ਪੇ ਕਰਨਾ ਤਾਂ ਅਸੀਂ ਸ਼ੇਰੇ ਪੰਜਾਬ ਰਣਜੀਤ ਸਿੰਘ ਦਾ ਜਿਹੜਾ ਉਹ ਖਜ਼ਾਨਾ ਹੈ ਉਹ ਦੇਖ ਸਕਦੇ ਹਾਂ। ਚਲੋ, ਹੁਣ ਮਜਬੂਰੀ ਆ, ਕਰਨਾ ਪਏਗਾ ਪੇ। ਆਓ ਅਸੀਂ ਚੱਲਦੇ ਹਾਂ ਜੀ। ਹਾਂਜੀ, ਸਭ ਤੋਂ ਪਹਿਲਾਂ ਆਹ ਦੇਖੋ, ਪੇਂਟਿੰਗ ਦੇ ਵਿੱਚ ਖੰਡਾ, ਚੱਕਰ, ਇਹ ਸੰਭਾਲ ਕੇ ਰੱਖਿਆ ਇਹਨਾਂ ਨੇ। ਇਹ ਆ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ। ਇਹ ਨਾਲ ਨਾਲ ਇੰਗਲਿਸ਼ ਦੇ ਵਿੱਚ ਉਹਨਾਂ ਨੇ ਇਹ ਕਿੰਨੀ ਖੂਬਸੂਰਤੀ ਦੇ ਨਾਲ ਜਿਹੜੀ ਉਹਨਾਂ ਦੀ ਤਲਵਾਰ ਆ, ਇਹ ਜਿਹੜਾ ਸਿਰ ਦੇ ਉੱਤੇ ਉਹ ਪਹਿਨਦੇ ਨੇ ਮੁਕਟ ਕਹਿ ਲਓ, ਇਹ ਜਿਹੜਾ ਉਸ ਸਮੇਂ ਜੰਗ ਕਰਦੇ ਸਮੇਂ ਹੱਥਾਂ ਬਾਹਾਂ ਨੂੰ ਉੱਤੇ ਸਿਰ ਦੇ ਉੱਤੇ ਪਹਿਨਣ ਵਾਲਾ ਹੈਲਮਟ ਆ, ਲਿਖਿਆ ਟਰਬਨ ਹੈਲਮਟ, ਪਿਸਟਲ ਉਸ ਵਕਤ ਦੀ, ਤੇ ਨਾਲ ਜਿਹੜੀ ਕਿਰਪਾਨ। ਹੁਣ ਆਹ ਚੀਜ਼ ਦੇਖਣ ਵਾਲੀ ਆ, ਦੂਰ ਦਾ ਨਿਸ਼ਾਨਾ ਲਾਉਣ ਵਾਸਤੇ ਵੱਡੀ ਬੰਦੂਕ ਪਿਸਟਲ।
ਬਹੁਤ ਲੰਬੀ ਹੈ ਨਾ। ਹਾਂ।
ਹੁਣ ਆਹ ਜਿਹੜੀ ਕਾਰੀਗਰੀ ਤੁਸੀਂ ਦੇਖ ਰਹੇ ਹੋ, ਆਹ ਮੁੱਠਿਆਂ ਦੇ ਉੱਤੇ ਸਾਰਾ ਸੋਨਾ ਹੈ, ਸੋਨਾ ਲੱਗਾ ਹੋਇਆ। ਤੇ ਜਿਹੜੀ ਪਿਸਟਲ ਆ, ਬੰਦੂਕ ਆ, ਇਹਦੇ ਉੱਤੇ ਵੀ ਜਿਹੜੀ ਆ ਸੋਨੇ ਦੀ ਕਾਰੀਗਰੀ ਹੋਈ ਆ, ਕਮਾਲ ਕੀਤੀ ਹੋਈ ਹੈ, ਸੋਨੇ ਦੀ ਕਾਰੀਗਰੀ ਦੇ ਨਾਲ ਮੜ੍ਹੇ ਹੋਏ ਨੇ।
ਸੋਨੇ ਦੀ ਕਾਰੀਗਰੀ। ਹੁਣ ਆਹ ਸਾਰੀ ਜਿਹੜੀ ਬੰਦੂਕ ਆ, ਕਿੱਡੀ ਵੱਡੀ ਬੰਦੂਕ ਆ ਤੇ ਕਮਾਲ ਦੀ ਹੈ ਵੀ ਦੂਰ ਦਾ ਨਿਸ਼ਾਨਾ ਲਾਉਣ ਵਾਸਤੇ ਇਹ ਬੰਦੂਕ ਦਾ ਇਸਤੇਮਾਲ ਕੀਤਾ ਜਾਂਦਾ ਸੀ। ਤੇ ਆ ਵੀ ਉੱਤੇ ਮੀਨਾਕਾਰੀ ਦੇਖੋ, ਕਿੰਨੀ ਕਮਾਲ ਦੀ ਮੀਨਾਕਾਰੀ ਕੀਤੀ ਹੋਈ ਆ। ਇਹ ਦੇਖੋ, ਕਾਫੀ ਲੋਕ ਜਿਹੜੇ ਆ ਇੱਥੇ ਦੇਖਣ ਵਾਸਤੇ ਆਏ ਹੋਏ ਨੇ। ਆ ਵੀ ਸਾਡੇ ਸਤਿਕਾਰਯੋਗ ਮਾਤਾ ਜੀ ਕੁੰਵਰ ਅਜੀਤ ਸਿੰਘ ਜੀ, ਭਾਈ ਸਾਹਿਬ ਵੀ ਆਏ ਨੇ ਦੇਖਣ ਵਾਸਤੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ, ਤੁਸੀਂ ਦੇਖੋ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੇ ਸਪਰਸ਼ ਕੀਤੀਆਂ, ਉਹ ਅੱਜ ਅੰਗਰੇਜ਼ਾਂ ਨੇ ਕਿੱਦਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ, ਕਿੰਨਾ ਪੈਸਾ ਕਮਾ ਰਹੇ ਉੱਥੇ ਦਿਖਾ ਦਿਖਾ ਕੇ। ਪਰ ਜਿਹੜੀ ਸਾਡੇ ਲੋਕ ਨੇ ਉਹ ਬੇਬਸ ਆ। ਹੁਣ ਉਹ ਇੱਥੇ ਦੀ ਗੌਰਮੈਂਟ ਦੇ ਕੋਲੋਂ ਆਹ ਜਿਹੜਾ ਖਜ਼ਾਨਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੁਣ ਉਹ ਲੈ ਨਹੀਂ ਸਕਦੇ। ਹੁਣ ਆਹ ਦੇਖੋ, ਇਹ ਹੈ ਜਿੱਦਾਂ ਸਰਦਾਰ ਅਕਾਲੀ ਫੂਲਾ ਸਿੰਘ ਜੀ, ਉਹਨਾਂ ਦੀ ਜਿਹੜੀ ਆ ਜਿੱਦਾਂ ਉਹ ਦਸਤਾਰ ਬੰਨ੍ਹਦੇ ਸੀ ਨਾ, ਉਹਨਾਂ ਦੇ ਨਾਲ ਜਿਹੜੇ ਸਿੱਖ ਸਿਪਾਹੀ ਸੀ ਉਹਨਾਂ ਦੀ ਦਸਤਾਰ। ਤੇ ਆਹ ਜਿਹੜਾ ਖੰਡਾ ਹੈ, ਇਹਦੇ ਉੱਤੇ ਦੇਖੋ ਕਾਰੀਗਰੀ ਕਿੰਨੀ ਕਮਾਲ ਦੀ, ਉੱਤੇ ਲਿਖੇ ਹੋਏ ਲਫ਼ਜ਼ ਕਿੰਨੇ ਕਮਾਲ ਦੇ ਉਹਨਾਂ ਨੇ ਲਿਖੇ ਨੇ। ये वक्त काम करने का है, जब मर जाओगे फिर हाथ ना पवेगा। परमेश्वर बड़ा मेहरबान है, जो पृथ्वी को रिज़्क देता है। ਇਹ ਜੋ ਗੁਰੂ ਸਾਹਿਬ ਨੇ ਸਾਨੂੰ ਗੱਲਾਂ ਦੱਸੀਆਂ ਨੇ, ਇਹ ਖੰਡੇ ਦੇ ਉੱਪਰ ਵੀ ਉਹ ਚੀਜ਼ਾਂ ਲਿਖੀਆਂ ਹੋਈਆਂ ਨੇ। ਤੇ ਉਹ ਸਰਦਾਰ ਅਕਾਲੀ ਫੂਲਾ ਸਿੰਘ ਜਿਹੜੀ ਉਹ ਸਿਰ ਤੇ ਦਸਤਾਰ ਸਜਾਉਂਦੇ ਸੀ। ਤੇ ਜਿੱਥੇ ਸਾਡੇ ਨਿਹੰਗ ਸਿੰਘ ਜਿਹੜੇ ਆ ਸਿਰ ਦੇ ਉੱਪਰ ਚੱਕਰ ਲਾਉਂਦੇ ਆ, ਤੇ ਉਸ ਵਕਤ ਦੇ ਚੱਕਰ ਇਹ ਚੀਜ਼ ਦੇ ਗਵਾਹ ਨੇ। ਤੁਸੀਂ ਵੇਖੋ, ਕਮਾਲ ਦੀ ਉਹਨਾਂ ਦੀ ਦਸਤਾਰ ਆ। ਨੇੜੇ ਹੋ ਕੇ ਇਸ ਦਸਤਾਰ ਨੂੰ ਦੇਖੋ। ਸਰਦਾਰ ਅਕਾਲੀ ਫੂਲਾ ਸਿੰਘ। ਇਹ ਸਟੀਲ ਦੇ ਉੱਤੇ ਖੰਡੇ ਉੱਤੇ ਚੱਕਰ ਲੱਗੇ ਹੋਏ ਨੇ।
ਦੇਖੋ, ਅੱਜ ਵੀ ਹੂਬਹੂ ਉੱਦਾਂ ਦੀ ਦਸਤਾਰ ਨੂੰ ਜਿਹੜਾ ਹੈ ਉਹ ਅੰਗਰੇਜ਼ਾਂ ਨੇ ਸੰਭਾਲ ਕੇ ਰੱਖਿਆ ਹੋਇਆ। ਚਲੋ, ਕਮ ਸੇ ਕਮ ਅੰਗਰੇਜ਼ਾਂ ਦਾ ਇੰਨਾ ਸ਼ੁਕਰ ਆ ਵੀ ਉਹਨਾਂ ਨੇ ਇਹ ਚੀਜ਼ਾਂ ਸੰਭਾਲੀਆਂ ਹੋਈਆਂ ਨੇ। ਇਹ ਆ ਜੀ ਉਹ ਢਾਲ ਜਿਹੜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਉਹ ਆਪਣੇ ਹੱਥਾਂ ਦੇ ਵਿੱਚ ਪਕੜਦੇ ਸੀ। ਆ ਤੁਸੀਂ ਦੇਖੋ ਵੀ ਕਿੰਨੀ ਖੂਬਸੂਰਤ, ਮੇਰੇ ਖਿਆਲ ਸੇ ਛੋਟੇ ਛੋਟੇ ਬੇਸ਼ਕੀਮਤੀ ਉਹਨਾਂ ਨੇ ਵਿੱਚ ਮੋਤੀ ਜੜੇ ਹੋਏ ਨੇ ਇਸ ਢਾਲ ਦੇ ਉੱਤੇ। ਪੂਰੀ ਢਾਲ ਮੋਤੀ ਜੜੇ ਹੋਏ ਨੇ। ਕਿੰਨੀ ਕਮਾਲ ਦੀ ਢਾਲ, ਕਾਰੀਗਰੀ ਉਹਦੇ ਤੇ ਕਿੰਨੀ ਕਮਾਲ ਦੀ ਆ। ਜੇ ਦੇਖਿਆ ਜਾ ਸਕੇ ਤੇ ਇਹ ਛੋਟੇ ਛੋਟੇ ਇਹਨਾਂ ਦੀਆਂ ਮੂਰਤੀਆਂ ਵੀ ਬਣਾਈਆਂ ਹੋਈਆਂ ਨੇ। ਉਹ ਹੈਂਡ ਤੋਂ ਜਿਹੜੀ ਆ ਵੀ ਉਹ ਢਾਲ ਨੂੰ ਫੜਦੇ ਸੀ। ਇਹ ਵੀ ਉਹ ਢਾਲ ਆ। ਤੇ ਤਸਵੀਰਾਂ ਵੀ ਦੇਖੋ ਕਿੰਨੀਆਂ ਖੂਬਸੂਰਤ ਬਣਾਈਆਂ ਹੋਈਆਂ ਨੇ। ਉੱਤੇ ਮੀਨਾਕਾਰੀ, ਮੇਰੇ ਖਿਆਲ ਸੇ ਇਹ ਜਿਹੜਾ ਸ਼ਾਇਦ ਵੀ ਢਾਲਾਂ ਦੇ ਉੱਤੇ ਵੀ ਜਿਹੜਾ ਹੈ ਉਹ ਸੋਨੇ ਦੀ ਮੀਨਾਕਾਰੀ ਆ, ਵਿੱਚ ਬੇਸ਼ਕੀਮਤੀ ਮੋਤੀ ਜੜੇ ਹੋਏ ਨੇ। ਇਹ ਉੱਤੇ ਉਹਨਾਂ ਦੀ ਤਸਵੀਰਾਂ ਵੀ ਆ। ਵੈਸੇ ਇੱਥੇ ਵੀਡੀਓਗ੍ਰਾਫੀ ਕਰਨੀ ਬੰਦ ਆ। ਆਹ ਪੂਰਾ ਤਿਆਰ ਕੀਤਾ ਹੋਇਆ ਇਸ ਢੰਗ ਦੇ ਨਾਲ ਉਸ ਸਮੇਂ ਕਵਰ ਜਿਹੜਾ ਹੈ ਉਹ ਤਿਆਰ ਕੀਤਾ ਜਾਂਦਾ ਸੀ। ਆਹ ਜਿਹੜੀਆਂ ਬੰਦੂਕਾਂ ਨੇ, ਤੁਸੀਂ ਦੇਖੋ ਕਮਾਲ ਦੀਆਂ। ਇਸ ਢੰਗ ਤਰੀਕੇ ਦੇ ਨਾਲ ਉਸ ਸਮੇਂ ਦੇ ਜਿਹੜੇ ਜਾਰੀ ਸੀ ਲੋਕਾਂ, ਇਹਦੇ ਵਿੱਚ ਅਸਲਾ ਰੱਖਿਆ ਜਾਂਦਾ ਸੀ। ਆਹ ਬੰਦੂਕ ਜਿਹੜੀ ਆ, ਆਹ ਭੱਤਾ ਤੀਰਾਂ ਦਾ, ਇਹ ਤੀਰਾਂ ਦੇ ਭੱਤਾ, ਬੰਦੂਕ ਕਿੰਨੀ ਸੋਹਣੀ ਆ। ਇਹ ਕਿਰਪਾਨ ਉਸ ਵਕਤ ਦੀ ਮੀਨਾਕਾਰੀ ਕਿੰਨੀ ਖੂਬਸੂਰਤ ਆ। ਆਹ ਦੇਖੋ ਸ੍ਰੀ ਸਾਹਿਬ।
Oh yeah, what are you doing?
ਸੋਨੇ ਦੀ ਸਾਰੀ ਕਾਰੀਗਰੀ ਇਹਦੇ ਤੇ ਕੀਤੀ ਹੋਈ ਹੈ।
Oh, is it heavy? Shall I?
ਇਹ ਦੇਖੋ ਵੀ ਸਿੱਖ ਸਰਦਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਇਸ ਢੰਗ ਦੇ ਨਾਲ ਸਜਾਇਆ ਜਾਂਦਾ ਸੀ। ਇਹ ਬੈਠੇ ਮਹਾਰਾਜਾ ਰਣਜੀਤ ਸਿੰਘ ਜੀ। ਸਿੱਖਾਂ ਦੀਆਂ ਫੈਕਟਰੀਆਂ ਜਿਹੜੀਆਂ ਸੀ ਨਾ ਉਸ ਸਮੇਂ, ਇਹ ਸਿੱਖ ਫੈਬਰਿਕਸ ਕੱਪੜਾ ਉਸ ਸਮੇਂ ਦੀ, ਇਹ ਸਭ ਤੋਂ ਪਹਿਲਾਂ ਕੋਟਨ ਦਾ ਕੱਪੜਾ, ਯਾਨੀ ਕਿ ਉਸ ਸਮੇਂ ਜਿਹੜਾ ਸਿੱਖ। ਇਹ ਦੇਖੋ ਜੀ, ਸਿੱਖ ਸਰਦਾਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਜੀ ਦਾ।
ਵੱਡੇ ਵੱਡੇ ਰਾਜੇ ਮਹਾਰਾਜੇ ਉਹਦੇ ਦਰਬਾਰ ਦੇ ਵਿੱਚ ਜਿਹੜੇ ਉਹ ਆਏ ਹੋਏ ਨੇ।
ਆ ਦੇਖੋ ਨਾ।
ਨਾਲ ਬੁਣਾਈ ਦੇ ਵਿੱਚ ਦੇਖ, ਬੁਣਾਈ ਦੇ ਵਿੱਚ
ਇਹਨੂੰ ਆਪਾਂ ਸੋਚ ਵੀ ਨਹੀਂ ਸਕਦੇ, ਹੈ ਨਾ।
ਹੁਣ ਇਹਦੇ ਵਿੱਚ।
ਇਹਦੇ ਉੱਤੇ ਤਸਵੀਰਾਂ ਬਣਾਈਆਂ ਹੋਈਆਂ ਨੇ।
ਕਿਵੇਂ ਫੋਟੋ ਤੇ ਕਿੰਨੀ ਬਰੀਕ।
ਹਾਂ।
ਹਾਂਜੀ, ਇਹ ਮਹਾਰਾਣੀ ਜਿੰਦ ਕੌਰ, ਜਿਹੜੀ ਇਹ ਮਹਾਰਾਣੀ ਮਹਿਤਾਬ ਕੌਰ, ਉਹਨਾਂ ਦੀ ਜੁਐਲਰੀ ਜਿਹੜੀ ਉਹ ਪਾਉਂਦੇ ਸੀ। ਤੁਸੀਂ ਦੇਖੋ, ਸੋਨੇ ਤੇ ਕੀਮਤੀ ਹੀਰਿਆਂ ਦੇ ਨਾਲ ਜੜੀ ਹੋਈ। ਇਹ ਹੈ ਜੀ ਉਹ ਸਭ ਤੋਂ
ਚੇਅਰ ਜਿਹੜੀ
ਉਹ ਤਖਤ, ਉਹ ਕੁਰਸੀ ਤੁਸੀਂ ਦੇਖੋ ਵੀ ਸਾਰੀ ਸੋਨੇ ਦੇ ਵਿੱਚ ਮੜ੍ਹੀ ਹੋਈ ਆ। ਇਹਦੇ ਤੇ ਕਈ ਸਿੱਖ ਸ਼ਾਸਕ ਜਿਹੜੇ ਆ ਉਹ ਬਿਰਾਜਮਾਨ ਹੋ ਚੁੱਕੇ ਆ।
ਹੋ ਚੁੱਕੇ ਨੇ।
ਬਹੁਤ ਸਾਰੇ, ਮੋਗਾ, ਆਪਣਾ ਪਟਿਆਲਾ, ਜੀਂਦ ਰਿਆਸਤ, ਉਹਦੇ ਸਾਰੇ ਸ਼ਾਸਕ, ਇਹ ਮਹਾਰਾਜਾ ਰਣਜੀਤ
ਇਹ ਮਹਾਰਾਜਾ ਰਣਜੀਤ ਸਿੰਘ ਦੀ।
ਇੱਥੇ ਫੋਟੋ ਖਿੱਚਾਂ ਤੁਹਾਡੀ ਤਾਂ ਖੜੇ ਹੋ ਜਾਓ।
ਸਿੰਘ ਦੇ ਸਮੇਂ। ਇਹ ਉਹ ਤਸਵੀਰ ਹੈ ਜੀ, ਨਾਲ ਇਸ ਤਰ੍ਹਾਂ ਹੀ ਬੈਠਦੇ ਸੀ। ਇਹ ਸਾਰੀ ਉਹ ਕੁਰਸੀ ਆ ਜਿਹਨੂੰ ਦੇਖਣ ਵਾਸਤੇ ਮਿਊਜ਼ੀਅਮ ਦੇ ਵਿੱਚ ਦੂਰੋਂ ਦੂਰੋਂ ਲੋਕ ਆਉਂਦੇ ਨੇ। ਇਹਦੇ ਉੱਤੇ ਮੀਨਾਕਾਰੀ ਦੇਖੋ ਤੁਸੀਂ, ਕਮਾਲ ਦੀ ਮੀਨਾਕਾਰੀ ਕੀਤੀ ਹੋਈ ਹੈ। I'm so sorry. ਇਹ ਆ ਹੀਰਿਆਂ ਦੇ ਨਾਲ ਜੜੀ ਹੋਈ ਬੈਲਟ। ਇਹਨੂੰ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਆ ਇਸ ਬੈਲਟ ਨੂੰ ਪਹਿਨਦੇ ਸੀ ਆਪਣੇ ਲੱਕ ਦੇ ਨਾਲ। ਕਿੰਨੇ ਕੀਮਤੀ ਹੀਰੇ ਜਿਹੜੇ ਆ ਇਹਦੇ ਵਿੱਚ ਜੜੇ ਹੋਏ ਆ। ਇਹ ਆ ਜੀ ਉਹ ਅਵਾਰਡ, ਦੇਖੋ ਇਹਦੇ ਵਿੱਚ ਡਾਇਮੰਡਸ ਲੱਗੇ ਹੋਏ ਆ ਬੜੇ ਕੀਮਤੀ। ਜਿਹੜਾ ਯੋਧਾ ਜੰਗ ਦੇ ਵਿੱਚ ਜਿੱਤਦਾ ਸੀ, ਉਹਨੂੰ ਇਹ ਅਵਾਰਡ ਦਿੱਤਾ ਜਾਂਦਾ ਸੀ। ਇਹਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਵੀ ਲੱਗੀ ਹੋਈ ਹੈ। ਇਹ ਕਿੰਨੀ ਖੂਬਸੂਰਤ ਕਿਸੇ ਨੇ ਪੇਂਟਿੰਗ ਬਣਾਈ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਇਹ ਜਦੋਂ ਅਸੀਂ ਗੂਗਲ ਤੇ ਸਰਚ ਕਰਦੇ ਹਾਂ, ਇਸ ਤਰ੍ਹਾਂ ਦੀ ਤਸਵੀਰ ਮਿਲਦੀ ਹੈ ਮਹਾਰਾਜਾ ਰਣਜੀਤ ਸਿੰਘ। ਇਹ ਵੱਡੇ ਵੱਡੇ ਉਹ ਮਹਾਨ ਹੁਕਮਨਾਮੇ ਆ। ਇਹ ਦਰਬਾਰ ਸਾਹਿਬ ਜੀ ਸਭ ਤੋਂ ਪੁਰਾਣੀ ਪੇਂਟਿੰਗ ਆ।
ਇਹ ਉਹ ਕੁਰਸੀ ਹੈ ਜੀ, ਜਿਸ ਕੁਰਸੀ ਦੇ ਉੱਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬੈਠਦਾ ਸੀ।
That's where we're going.
ਇਹ ਹੈ ਸਾਡੇ ਪੰਜਾਬ ਦਾ ਦਰਦ, ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ।